ਰੇਲਵੇ ਟਰੈਕ ਅਸੀਂ ਜਿਹੜਾ ਪਿਛਲੀ 13 ਫਰਵਰੀ ਤੋਂ ਲੈ ਕੇ ਦਿੱਲੀ ਨੂੰ ਜਾਂਦੇ ਹੋਏ ਕਿਸਾਨ ਹੈ ਜਿਹੜੇ ਆਪਦੀਆਂ ਹੱਕੀ ਮੰਗਾਂ ਨੂੰ ਮਨਵਾਉਣ ਲਈ ਐਮਐਸਪੀ ਤੇ ਗਰੰਟੀ ਕਾਨੂੰਨ C2 plus 50% ਦੇ ਮੁਤਾਬਕ ਜਿੰਸਾਂ ਦੇ ਭਾਅ ਲੈਣੇ, ਕਿਸਾਨ ਨੂੰ ਕਰਜ਼ ਮੁਕਤ ਕਰਵਾਉਣਾ ਜਾਂ ਪਿਛਲੀਆਂ ਜਿਹੜੀਆਂ ਸਾਡੀਆਂ ਮੋਰਚੇ ਦੀਆਂ ਪੈਂਡਿੰਗ ਪਈਆਂ ਮੰਗਾਂ, ਕਮਿਟਮੈਂਟ ਹੋਈ ਆ, ਮੰਨੀਆਂ ਹੋਈਆਂ, ਉਹਨਾਂ ਨੂੰ ਲਾਗੂ ਕਰਵਾਉਣ ਲਈ ਦਿੱਲੀ ਨੂੰ ਚੱਲੇ ਹਾਂ ਅਸੀਂ। 13 ਫਰਵਰੀ ਤੋਂ ਲੈ ਕੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਦੇ ਉੱਤੇ, ਡੱਬਵਾਲੀ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਡੱਕਿਆ ਹੋਇਆ ਭਾਰਤ ਸਰਕਾਰ ਨੇ। ਸਾਡੇ ਦੇਸ਼ ਦੀ ਰਾਜਧਾਨੀ ਦੇ ਵਿੱਚ ਸਾਡੇ ਕਿਸਾਨਾਂ ਨੂੰ ਆਪਦੀਆਂ ਹੱਕੀ ਮੰਗਾਂ ਮੰਨਣ ਲਈ, ਸਰਕਾਰ ਵੱਲੋਂ ਕੀਤੀ ਗਈ ਕਮਿਟਮੈਂਟ ਤੋਂ ਮੁੱਕਰੀ ਹੋਈ ਸਰਕਾਰ ਨੂੰ ਮਨਾਉਣ ਲਈ ਜਾ ਰਹੇ ਕਿਸਾਨਾਂ ਨੂੰ ਬਾਰਡਰਾਂ ਦੇ ਉੱਤੇ ਰੋਕਿਆ ਹੋਇਆ ਹੈ। ਗੋਲੀਆਂ ਮਾਰ-ਮਾਰ ਕੇ ਸੈਂਕੜੇ ਕਿਸਾਨ ਜ਼ਖਮੀ ਕੀਤੇ ਹੈ, ਸ਼ਹੀਦ ਕੀਤੇ ਹੈ, ਸ਼ੁਭਕਰਨ ਸਿੰਘ ਬੱਲੋ ਵਰਗੇ। ਸੋ ਅੱਜ ਅਸੀਂ ਆਪਦੀਆਂ ਹੱਕੀ ਮੰਗਾਂ ਨੂੰ ਮਨਵਾਉਣ ਲਈ ਉੱਥੇ 13 ਫਰਵਰੀ ਤੋਂ ਬੈਠੇ ਹਾਂ ਤੇ ਸਾਡੇ ਇਸ ਕਿਸਾਨ ਫੋਰਮ ਵੱਲੋਂ ਦਿੱਤੇ ਹੋਏ ਪ੍ਰੋਗਰਾਮ ਦੇ ਅਨੁਸਾਰ ਅੱਜ ਅਸੀਂ 13, ਅੱਜ ਜਿਹੜੀ 10 ਤਰੀਕ ਹੈਗੀ ਆ, 10 ਮਾਰਚ, ਅੱਜ ਅਸੀਂ ਪੂਰੇ ਭਾਰਤ ਦੇ ਵਿੱਚ ਜਿਹੜਾ ਰੇਲਵੇ ਟਰੈਕ ਰੋਕੇ ਹੋਏ।
ਹੁਣ ਫਿਰ ਦਿੱਲੀ ਜਾਣ ਦੇ ਬਜਾਏ ਤੁਸੀਂ ਉੱਥੇ ਜਿੱਥੇ ਉਹਨਾਂ ਨੇ ਰੋਕ ਲਿਆ, ਉੱਥੇ ਬੈਠ ਗਏ ਹੋ?
ਵੇਖੋ, ਪ੍ਰੋਗਰਾਮ ਸਾਡਾ ਦਿੱਲੀ ਦਾ ਸੀ। ਸਰਕਾਰ ਨੇ ਜਿਹੜੇ ਹਾਲਾਤ ਬਣਾਏ ਹੈ, ਨੌਜਵਾਨਾਂ ਦੇ ਸਿੱਧੀਆਂ ਗੋਲੀਆਂ ਮਾਰ ਰਹੀ ਹੈ ਸਰਕਾਰ। ਵੱਡੇ ਵੱਡੇ ਉਹ ਬੰਬ ਸਿੱਟੇ ਜਾ ਰਹੇ ਹੈ ਜਿਹੜੇ ਕਿਸੇ ਦੇਸ਼ ਤੋਂ ਦੇਸ਼ ਦੀ ਲੜਾਈ ਦੇ ਸਰਹੱਦਾਂ ਦੇ ਉੱਤੇ ਵੀ ਨਹੀਂ ਸਿੱਟੇ ਜਾਂਦੇ, ਉਹ ਬੰਬ ਲਿਆ ਲਿਆ ਸਿੱਟੇ ਜਾ ਰਹੇ ਆ। ਸੈਂਕੜੇ ਕਿਸਾਨ ਜ਼ਖਮੀ ਕੀਤੇ ਆ, ਸ਼ਹੀਦ ਕੀਤੇ ਆ। ਇਹਨਾਂ ਹਾਲਾਤਾਂ ਦੇ ਵਿੱਚ ਇਹ ਸਰਕਾਰ ਦੀ ਨਿਖੇਧੀ ਕਰਦੇ ਆ ਕਿ ਸਰਕਾਰ, ਕਿਸਾਨ ਦਿੱਲੀ ਨੂੰ ਚੱਲਿਆ, ਜਾਣੇ ਚਾਹੀਦੇ ਆ। ਔਰ ਜਦੋਂ ਸਰਕਾਰ ਅਜਿਹੇ ਲੋਕਾਂ ਨੂੰ, ਆਪਦੇ ਦੇਸ਼ ਦੇ ਨਾਗਰਿਕਾਂ ਨੂੰ ਮਾਰਦੀ ਆ ਮੰਗਾਂ ਮੰਨਣ ਤੋਂ, ਫਿਰ ਅਸੀਂ ਫਿਲਹਾਲ ਉੱਥੇ ਜਿਹੜਾ ਬਾਰਡਰਾਂ ਦੇ ਉੱਤੇ ਬੈਠੇ ਆ। ਜਦੋਂ ਸਰਕਾਰ ਇਹ ਮੰਨੂਗੀ ਵੀ ਇਹ ਕਿਸਾਨਾਂ ਦਾ ਸੰਘਰਸ਼ ਹੈ, ਸਾਨੂੰ ਮੰਨਣਾ ਪੈਣਾ, ਅਸੀਂ ਅੱਗੇ ਵੀ ਵਧਾਂਗੇ, ਨਹੀਂ ਅਸੀਂ ਉੱਥੇ ਬੈਠ ਕੇ ਜਿਹੜਾ ਪ੍ਰੋਟੈਸਟ ਆਪਦਾ ਕਰ ਰਹੇ ਹਾਂ।
ਪ੍ਰਧਾਨ ਜੀ, ਜਿਹੜਾ ਹੈਗਾ ਅਗਲੇ ਕੁਝ ਦਿਨਾਂ ਦੇ ਵਿੱਚ ਕਿਸਾਨ ਮਹਾਂ ਪੰਚਾਇਤ ਦਿੱਲੀ ਦੇ ਜੰਤਰ ਮੰਤਰ ਤੇ ਕਰਨ ਦਾ ਬਾਕੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਐਲਾਨ ਕੀਤਾ ਗਿਆ। ਕੀ ਤੁਹਾਡੀਆਂ ਜਥੇਬੰਦੀਆਂ ਵੀ ਜਿਹੜੀਆਂ ਹੈਗੀਆਂ, ਇਹ ਵੀ ਉਸ ਕਿਸਾਨ ਮਹਾਂ ਪੰਚਾਇਤ ਦਾ ਹਿੱਸਾ ਬਣਨਗੀਆਂ ਜਾਂ ਨਹੀਂ?
ਇਹ ਵੇਖੋ, ਜਿਹੜਾ ਅਸੀਂ ਕਰ ਰਹੇ ਹਾਂ 13 ਫਰਵਰੀ ਤੋਂ, ਇਹ ਇੱਕ ਕਿਸਾਨਾਂ ਦੀ ਮਹਾਂ ਪੰਚਾਇਤ ਹੀ ਹੈ, ਕਿਸਾਨਾਂ ਦੀਆਂ ਮੰਗਾਂ ਹੀ ਹੈ। ਸਾਨੂੰ ਤਾਂ ਮਹੀਨੇ ਦੇ ਲਗਭਗ ਹੋ ਗਿਆ, ਸਾਨੂੰ ਤਾਂ ਸਰਕਾਰ ਜਾਣ ਨਹੀਂ ਦਿੰਦੀ। ਤੁਹਾਡੇ ਸਾਹਮਣੇ ਸਾਡੇ ਨੌਜਵਾਨ ਸ਼ੁਭਕਰਨ ਵਰਗੇ ਸ਼ਹੀਦ ਕਰਤੇ ਗੋਲੀਆਂ ਸਿੱਧੀਆਂ ਮਾਰ ਕੇ। ਉੱਥੇ ਸਾਨੂੰ ਜਿਹੜੀ ਮਹਾਂ ਪੰਚਾਇਤ ਕਰਨ ਲਈ ਸਾਨੂੰ ਪਹੁੰਚਣ ਹੀ ਨਹੀਂ ਦੇ ਰਹੀ। ਜਿਹੜੀਆਂ ਕੋਈ ਧਿਰਾਂ ਜਾ ਰਹੀਆਂ, ਉਹ ਪਤਾ ਨਹੀਂ ਕਿਹੜੇ ਢੰਗ ਨਾਲ ਜਾਣਗੀਆਂ। ਹਾਲੇ ਤੱਕ ਤਾਂ ਦਿੱਲੀ ਦੇ ਵਿੱਚ ਐਂਟਰ ਹੋਣ ਤੋਂ ਸਾਨੂੰ ਕਿਸੇ ਵੀ ਬਾਰਡਰ ਦੇ ਉੱਤੋਂ 6 ਤਰੀਕ ਨੂੰ ਦੂਜੇ ਦੇਸ਼ਾਂ ਦੀਆਂ, ਦੂਸਰੀਆਂ ਸਟੇਟਾਂ ਤੋਂ, ਦੇਸ਼ ਭਰ ਦੀਆਂ ਤੋਂ ਪੈਦਲ ਕਿਸਾਨ ਆਉਣੇ ਸ਼ੁਰੂ ਹੋਏ, ਉਹਨਾਂ ਨੂੰ ਵੀ ਫੜ ਕੇ ਜੇਲ੍ਹਾਂ 'ਚ ਡੱਕਤਾ, ਉਹਨਾਂ ਨੂੰ ਵੀ ਥਾਣਿਆਂ 'ਚ ਬੰਦ ਕਰਤਾ। ਹੁਣ ਜਿਹੜੀ ਕੋਈ ਮਹਾਂ ਪੰਚਾਇਤ ਦੀ ਗੱਲ ਕਰਦੇ ਆ, ਫਿਲਹਾਲ ਤਾਂ ਸਰਕਾਰ, ਅਸੀਂ ਤਾਂ ਦਿੱਲੀ ਜਾਣ ਨੂੰ 13 ਮਹੀਨੇ, 13 ਤਰੀਕ ਤੋਂ ਲੈ ਕੇ ਜਦੋਜਹਿਦ ਕਰ ਰਹੇ, ਸਰਕਾਰ ਜਾਣ ਨਹੀਂ ਦੇ ਰਹੀ। ਹੁਣ ਜਿਹੜੇ ਕੋਈ 13 ਤਰੀਕ ਨੂੰ ਜਾਣ ਦੀ ਗੱਲ ਕਰਦੇ ਆ, ਉਹ ਸਾਡੇ ਫੋਰਮਾਂ ਵੱਲੋਂ ਨਹੀਂ ਹੈ, ਉਹ ਕੀ ਉਹਨਾਂ ਦਾ ਪ੍ਰੋਗਰਾਮ ਹੈ, ਉਹ ਕਿਸ ਤਰ੍ਹਾਂ ਪਹੁੰਚਣਗੇ, ਉਹ ਸਾਡਾ ਉਹਦੇ ਨਾਲ ਕੋਈ
ਗਿਆ ਹਾਈ ਕੋਰਟ ਵੀ।
ਕਿਸਾਨਾਂ ਦੇ ਸੰਘਰਸ਼ ਨੂੰ ਸਹੀ ਨਹੀਂ ਮੰਨਦੀ?
ਬਿਲਕੁਲ, ਜਿਹੜਾ ਪੱਖ ਆ ਉਹ ਇੱਕ ਮਾਨਯੋਗ ਕੋਰਟ ਦੇ ਵਿੱਚ ਇੱਕ ਤਰਫਾ ਰੱਖਿਆ ਗਿਆ। ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਬਿਲਕੁਲ ਨਜਾਇਜ਼ ਨਹੀਂ ਹੈ, ਸਰਕਾਰ ਦੀਆਂ ਮੰਨੀਆਂ ਹੋਈਆਂ ਮੰਗਾਂ ਹੈ। ਸਰਕਾਰ ਨੇ ਆਪਦੇ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਹੈ, ਜਿਹੜੀ ਚੀਜ਼ਾਂ ਨੂੰ ਮਨਾਉਣ ਜਾ ਰਹੇ ਆ ਲੋਕ, ਉਹ ਫੈਸਲਾ ਇੱਕ ਤਰਫਾ ਹੋਇਆ। ਕਿਸਾਨਾਂ ਵੱਲੋਂ ਪੱਖ ਜਿਹੜਾ ਉਸ ਕੋਰਟ ਦੇ ਵਿੱਚ ਨਹੀਂ ਮਜ਼ਬੂਤੀ ਨਾਲ ਰੱਖਿਆ ਗਿਆ ਗਾ, ਉਹ ਤਾਂ ਕਰਕੇ ਮਾਨਯੋਗ ਕੋਰਟ ਦੀ ਜਿਹੜੀ ਟਿੱਪਣੀ ਹੈ ਉਹ ਪੂਰਨ ਫੈਸਲਾ ਕਿਸਾਨਾਂ ਦੀ ਵੀ ਸੁਣਨੀ ਚਾਹੀਦੀ ਹੈ। ਇਹ ਸੰਘਰਸ਼ ਗਲਤ ਨਹੀਂ ਹੈ, ਇਹ ਲੋਕਾਂ ਦੀਆਂ ਹੱਕੀ ਮੰਗਾਂ।
ਇਸ ਨੂੰ ਲੈ ਕੇ ਜਿਹੜੀਆਂ ਸੰਘਰਸ਼ੀਲ ਕਿਸਾਨ ਜਥੇਬੰਦੀਆਂ ਨੇ ਕੋਈ ਆਪਣਾ ਪੱਖ ਰੱਖਣ ਦੇ ਲਈ ਕੋਈ ਚਾਰਾਜੋਈ ਕਰੇਗਾ?
ਬਿਲਕੁਲ ਕਰਾਂਗੇ, ਜੇ ਕੋਈ ਸਮਾਂ ਆਊਗਾ, ਕੋਈ ਸਾਡੇ ਕੋਲੇ ਵੀ ਕੋਈ ਪ੍ਰਬੰਧ ਹੋਣਗੇ ਕੋਈ ਕੋਰਟ ਦੇ ਵਿੱਚ ਜਾਣ ਦੇ ਤਾਂ ਰੱਖਾਂਗੇ।